ਆਹ ਦੇਖੋ ਦੋਸਤੋ, ਲਾਇਆ ਹੋਇਆ, ਟੂਟੀ ਲਾਈ ਹੋਈ ਆ, ਪਰ ਮੋਟਰ ਦਾ ਪ੍ਰੈਸ਼ਰ ਇੰਨਾ ਹੈ, ਦੇਖੋ ਆਹ ਲਓ, ਪੂਰਾ ਵੀ ਪਾਣੀ ਨਹੀਂ ਆਉਂਦਾ, ਖਿੱਚਦਾ ਹੈ। ਚੁੱਚੇ 'ਚ ਵਾਪਸ ਆ ਰਿਹਾ। ਇਹਦੀ ਮੋਟਰ ਹੈ। ਮੈਂ ਤੁਹਾਨੂੰ ਸਾਰੇ ਖੇਤਾਂ ਬਾਰੇ ਦੱਸਦਾ। ਆਹ ਮੋੜ ਹੈ ਇਹ ਜਿਹਾ ਜ਼ਿਮੀਂਦਾਰਾਂ ਦੀ ਸਹੂਲਤ ਵਧਾਈ ਆ, ਜਿਹੜੇ ਮਰਜ਼ੀ ਨੱਕੇ ਚਲਾਓ, ਜਿਹੜੇ ਮਰਜ਼ੀ ਖੇਤ 'ਚ ਘੁਮਾ ਕੇ ਲਾ ਦਿਓ, ਮੰਨ ਲਓ ਕਹੀ ਚੱਕਣ ਦੀ ਲੋੜ ਨਹੀਂ। ਤੇ ਆਹ ਪੀ ਆਰ ਚੌਦਾਂ ਜਿਹੜਾ ਝੋਨਾ, ਇਹ ਅਸੀਂ ਤੇਈ ਕੁ ਤਰੀਕ ਨੂੰ ਲਾਇਆ ਸੀ, ਚੱਲ ਪਿਆ। ਡੇਢ ਕੁ ਥੈਲਾ ਯੂਰੀਏ ਦਾ ਸੁੱਕੇ 'ਚ ਪਾ ਕੇ ਫੇਰ ਲਾਇਆ ਸੀ। ਇਹਦਾ ਯੂਰੀਆ ਦਾ ਫਾਇਦਾ ਇਹ ਹੋ ਜਾਂਦਾ ਕਿ ਕਿ ਖੇਤ 'ਚ ਕੋਈ ਵੀ ਪੇਡਾ, ਝੋਨੇ ਦਾ ਜਿਹੜਾ ਪੇਡਾ ਉਹ ਨਹੀਂ ਸੁੱਕਦਾ। ਦੇਖੋ ਜਿਹੜਾ ਡੁੱਬਿਆ ਸੀ ਸਭ ਹਰਾ ਹੋ ਕੇ ਨਿਕਲ ਗਿਆ। ਤੇ ਜਿਹੜੀ ਸਾਡੇ ਇਲਾਕੇ ਦੀ ਖੇਤੀ ਆ ਇਹ ਬੜੀ ਕਸੂਤੀ ਜਿਹੀ ਆ। ਪਾਣੀ ਸੂਏ ਦਾ ਪਾਣੀ ਹੈ ਨਹੀਂ ਸਾਡੇ ਕੋਲ, ਮੋਟਰਾਂ ਦਾ ਹੀ ਆ, ਸੂਆ ਸਾਡੇ ਕੋਈ ਨੇੜੇ ਤੇੜੇ ਵੀ ਹੈ ਨਹੀਂ। ਤੇ ਜਿਹੜਾ ਕੁਦਰਤ ਦਾ ਪਾਣੀ ਆ ਉਹ ਪਿਛਲੇ ਵਾਰ ਸਾਲ ਦੀ ਵੀਡੀਓ 'ਚ ਤੁਸੀਂ ਦੇਖਿਆ ਹੋਊਗਾ, ਇੰਨੀ ਮਾਰ ਕਰਦਾ ਕਿ ਸਾਰਾ ਹੀ ਹੜਾ ਕੇ ਲੈ ਗਿਆ ਸੀ ਸਾਰਾ ਕੁਛ। ਪਿਛਲੇ ਸਾਲ ਸੱਤ ਅੱਠ ਤਰੀਕ ਤੋਂ ਬਰਸਾਤ ਸਟਾਰਟ ਹੋਈ ਸੀ ਤੇ ਸਾਡੇ ਥਾਂ ਸੀਗੇ ਜਿਹੜਾ ਅਸੀਂ ਅਠੱਤੀ ਕੁ ਕਿੱਲਿਆਂ ਦੀ ਖੇਤੀ ਕਰਦੇ ਹਾਂ, ਸਾਡੇ ਦਾ ਸਾਰਾ ਹੀ ਸਾਫ਼ ਕਰਤਾ ਸੀ। ਆਹ ਐਤਕੀ ਫੇਰ ਚੌਦਾਂ ਗੇਤੀ ਲਾਤੀ, ਉਹ ਦੇਖੋ ਉੱਥੋਂ ਤੱਕ। ਤੇ ਲਾਸਟ ਵਾਲੇ ਕਿੱਲੇ ਬਚੇ ਨੇ, ਉਹ ਵੀ ਦਿਖਾਊਂਗਾ ਜਿਹੜੇ ਸੁੱਕੇ 'ਚ। ਕੋਈ ਕਹਿੰਦਾ ਸੁੱਕਾ ਕੱਦੂ, ਕੋਈ ਗਿੱਲਾ ਕੱਦੂ। ਸਾਡੇ ਇਲਾਕੇ 'ਚ ਸਾਰੀਆਂ ਸਕੀਮਾਂ ਪਹਿਲਾਂ ਚੱਲ ਕੇ ਫੇਲ ਹੋ ਚੁੱਕੀਆਂ। ਸਾਡੇ ਇਲਾਕੇ 'ਚ ਸੁਹਾਗਾ ਮਾਰ ਕੇ ਵੀ ਲਾ ਦਿੰਦੇ ਹਾਂ, ਸੁੱਕੇ ਦਾ ਵੀ ਕਰਕੇ ਲਾ ਦਿੰਦੇ ਹਾਂ, ਟਰੈਕਟਰ ਵਿੱਚ ਵਾੜ ਕੇ ਕੱਦੂ ਵੀ ਕਰ ਦਿੰਦੇ ਹਾਂ। ਤੇ ਬਹੁਤ ਮਿੱਤਰ ਕਹਿਣਗੇ ਆਹ ਡੌਲਾਂ ਜਿਹੜੀਆਂ ਵੱਟਾਂ ਨੇ ਇਹਨਾਂ ਦੇ ਕਬਾੜ ਖੜਾ ਜਾਂ ਪਾਣੀ ਟੱਪ ਰਿਹਾ, ਇਹ ਨਾ ਸਾਡੀਆਂ ਪੱਕੀਆਂ ਵੱਟਾਂ ਨੇ। ਅਸੀਂ ਨਾ ਇਹਨੂੰ ਕਣਕ ਦੇ ਟਾਈਮ ਵਾਹ ਦਿੰਦੇ ਹਾਂ ਤੇ ਹੁਣ ਜੀਰੀ 'ਚ ਨਹੀਂ ਇਹਨੂੰ ਛੇੜਦੇ, ਨਾ ਹੀ ਕੋਈ ਬਹੁਤਾ ਚੇਪਾ ਲਾਉਣ ਦੀ ਲੋੜ ਪੈਂਦੀ ਆ। ਇੱਕ ਸਾਰ ਪਾਣੀ ਖੜਾ। ਜੇ ਇਹਨਾਂ ਨੂੰ ਜੀਰੀ 'ਚ ਛੇੜੀਏ ਨਾ ਤੇ ਕਈ ਮਿੱਤਰ ਮੇਰੇ ਕਹਿਣਗੇ, ਦੋਸਤ ਕਹਿਣਗੇ ਵੀ ਕਬਾੜ ਖੜਾ, ਵੱਟਾਂ ਵਾਹਣੀਆਂ ਚਾਹੀਦੀਆਂ ਨੇ। ਜੀਰੀ 'ਚ ਇਹਨਾਂ ਨੂੰ ਜੇ ਵਾਹ ਦਈਏ ਝੋਨੇ ਵਾਲੇ ਸੀਜ਼ਨ 'ਚ, ਫਿਰ ਇਹ ਜਦੋਂ ਹੜ੍ਹ ਆਉਂਦਾ ਤਾਂ ਸਾਰੀ ਦੀ ਸਾਰੀਆਂ ਰੁੜ ਜਾਂਦੀਆਂ ਨੇ, ਫਿਰ ਇਹ ਬੰਨਣੀਆਂ ਔਖੀਆਂ ਹੋ ਜਾਂਦੀਆਂ ਨੇ।
ਆਹ ਐਵੇਂ ਬਸ ਖੇਤ ਦੇ ਸੈਂਟਰ 'ਚ ਨੱਕੇ ਨੇ। ਜਿਹੜੀ ਸਾਡੀ ਡਾਕਰ ਦੀ ਮਿੱਟੀ ਆ, ਮਿੱਟੀ ਕੀ ਪੱਥਰ ਹੈ ਨਿਰਾ, ਜਿੱਥੇ ਟੱਕ ਰੱਖਤਾ ਦੇਖੋ ਐਂ ਖੜਾ ਰਹਿੰਦਾ। ਤੇ ਡਾਕਰ 'ਚ ਜਿਹੜਾ ਸਾਡਾ ਕਣਕ ਦਾ ਝਾੜ ਆ ਉਹ ਬਾਈ ਤੇਈ ਪਲੱਸ ਜਾਂਦਾ, ਪੌਣੇ ਪੰਜ ਦੇ ਕਿੱਲੇ ਦਾ ਆਮ। ਤੇ ਜਿਹੜੀ ਪੀ ਆਰ ਚੌਦਾਂ ਇਹਦੇ ਸਾਨੂੰ ਹਰਿਆਣੇ 'ਚ ਵੇਚਣ ਦੇ ਨੇੜਾ, ਹਰਿਆਣਾ ਨੇੜੇ ਹੋਣ ਕਰਕੇ ਇਹ ਪੱਚੀ ਛੱਬੀ ਮੋਚਰ ਵੀ ਵਿਕੀ ਜਾਂਦੀ ਹੈ ਤੇ ਸੌ ਰੁਪਿਆ ਆਮ ਜੀਰੀ ਨਾਲੋਂ ਪਲੱਸ ਚੱਲਦਾ। ਹਾਂ ਦੇਖੋ ਪੀ ਆਰ ਚੌਦਾਂ ਝੋਨਾ। ਤੇ ਉਹ ਦੇਖੋ ਅੱਗੇ ਵਾਲੇ ਖੇਤ ਸਾਡੇ ਬਾਣ ਤੋਂ ਪਏ ਨੇ, ਇਹਨਾਂ 'ਚ ਨਾਲ ਦੀ ਨਾਲ ਹਲਾਂ ਨਾਲ ਵਾਹ ਕੇ ਤੇ ਪਾਣੀ ਛੱਡ ਕੇ ਉਹ ਨੇੜੇ ਤੋਂ ਦਿਖਾਊਂਗਾ। ਉਹ ਸਾਡਾ ਸ਼ੇਰ ਖੜਾ, ਸ਼ੇਰ, ਜਿਹਦੇ ਨਾਲ ਅਸੀਂ ਚਾਲੀ ਕਿੱਲਿਆਂ ਦੀ ਖੇਤੀ ਕਰਦੇ ਹਾਂ ਤੇ ਲੱਖ ਰੁਪਏ ਦਾ ਲਿਆਏ ਸੀ ਇਹਨੂੰ। ਕੱਦੂ 'ਚ ਸੋਹਣਾ ਵਧੀਆ ਕੰਮ ਦੇਈ ਜਾਂਦਾ। ਬਾਰਾਂ ਦੇ ਟਾਇਰ ਨੇ ਤੇ ਹਲ ਵੈਸੇ ਗਿਆਰਾਂ ਦੇ ਨੇ, ਵਿਚਾਰੇ ਨਾਲ ਇਹ ਧੱਕਾ ਹੋ ਜਾਂਦਾ ਇਹਦੇ ਨਾਲ। ਤੁਸੀਂ ਦੇਖੋਗੇ, ਆ ਦੇਖੋ ਉਹ ਉਹ ਵੀ ਦਿਖਾਊਂਗਾ। ਉਹ ਸਾਹਮਣੇ ਡਰੇਨ ਹੈ, ਡਰੇਨ ਚੋਂ ਅਸੀਂ ਕਦੇ ਕਦੇ ਪਾਣੀ ਚੱਕ ਲੈਂਦੇ ਹਾਂ ਜਾਂ ਇੰਜਣ ਨਾਲ ਵੀ ਚੱਕ ਲੈਂਦੇ ਹਾਂ। ਆਹ ਦੇਖੋ ਇੰਨਾ ਕੁ ਗਾਰਾ ਲਾਇਆ ਹੋਇਆ, ਇਹੀ ਨਹੀਂ ਹੱਲਦਾ। ਪੀ ਆਰ ਚੌਦਾਂ ਝੋਨਾ ਇਹ ਇਹ ਛੱਬੀ ਤੋਂ ਥੋੜ੍ਹਾ ਜਿਹਾ ਵੱਧ ਦਿਨ ਲੈਂਦਾ, ਪਰ ਝਾੜ 'ਚ ਨੰਬਰ ਇੱਕ ਹੈ ਤੇ ਵੇਚਣ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਵੇਚਣਾ ਕੀ ਹਰਿਆਣੇ 'ਚ ਤਾਂ ਇਹ ਸਿੱਧਾ ਸੈਲਰਾਂ 'ਚ ਵੱਡੇ ਕੰਡੇ 'ਤੇ ਚੜ੍ਹਾ ਕੇ ਜੱਕ ਚੱਕ ਆਉਂਦੇ ਹਾਂ ਤੇ ਪੇਮੈਂਟ ਨਾਲ ਦੀ ਨਾਲ ਲੈ ਆਉਂਦੇ ਹਾਂ। ਅੱਜ ਅਸੀਂ ਆਹ ਦੋ ਕਿੱਲਿਆਂ ਐਂਡ 'ਤੇ ਰਹਿੰਦੇ ਸੀ, ਇਹ 'ਚ ਪਾਣੀ ਲਾਇਆ ਆ, ਵੀਹ ਦੀ ਮੋਟਰ ਦਾ ਪਾਣੀ ਆ ਤੇ ਬਸ ਰਾਉਂਡ ਅਪ ਦਾ ਸਪਰੇਅ ਕਰਕੇ ਐਂ ਹੀ ਸੁੱਕੇ 'ਚ ਹਲ ਫੇਰ ਰਹੇ ਹਾਂ ਤੇ ਹਲ ਫੇਰ ਕੇ ਬਸ ਸੁਹਾਗਾ ਮਾਰ ਦਾਂਗੇ, ਗਿੱਲੇ 'ਚ ਸੁਹਾਗਾ ਮਾਰ ਦਾਂਗੇ ਕਿਉਂਕਿ ਪਾਣੀ ਖਾਂਦਾ ਨਾ ਗਿੱਲੇ 'ਚ। ਫਿਰ ਫੇਰ ਆਪਣਾ ਕੱਲ੍ਹ ਨੂੰ ਹੀ ਇਹਦਾ ਲਾ ਦਾਂਗੇ। ਅੱਗੇ ਦਿਖਾਉਂਦਾ ਤੁਹਾਨੂੰ ਮੈਂ ਸਾਡੇ ਖੇਤਾਂ ਦੀ ਕੋਲ ਦੀ ਲਾ ਲਓ ਜਾਂ ਸਾਡੇ ਇਲਾਕੇ 'ਚ ਲਾ ਲਓ, ਆਹ ਡਰੇਨ ਲੰਘਦੀ ਆ। ਡਰੇਨ 'ਚ ਜਦੋਂ ਥੋੜ੍ਹੀ ਜਿਹੀ ਬਰਸਾਤ ਹੁੰਦੀ ਆ ਉਦੋਂ ਹੀ ਪਾਣੀ ਆ ਜਾਂਦਾ ਤੇ ਅਸੀਂ ਇਹਨੂੰ ਪੱਖੇ ਨਾਲ ਚੱਕ ਲੈਂਦੇ ਹਾਂ। ਇਹ ਜ਼ਮੀਨ ਪੰਚਾਇਤ ਦੀ ਹੋਣ ਕਰਕੇ ਪੌੜੀ ਨੂਮਾ ਖੇਤ ਨੇ, ਜਿਨ੍ਹਾਂ ਨੇ ਤਾਂ ਅਸੀਂ ਚਲੋ ਮਿਹਨਤ ਕੀਤੀ, ਅਸੀਂ ਆਹ ਦੋ ਤਿੰਨ ਕਿੱਲਿਆਂ ਦਾ ਇੱਕ ਬਣਾ ਲਿਆ, ਪਰ ਉਹ ਤੁਹਾਨੂੰ ਦਿਖਾਵਾਂਗੇ ਛੱਤੀਸਗੜ੍ਹ ਵਾਂਗੂ ਛੋਟੇ ਛੋਟੇ ਖੇਤ ਨੇ।
ਉਹ ਪੌੜੀ ਨੁਮਾ ਹੋਣ ਕਰਕੇ ਆਹ ਦੇਖੋ, ਆਹ ਇਹ ਇੰਨਾ ਇੰਨਾ ਨੀਵਾਂ, ਤੇ ਆਹ ਜਿਹੜੀ ਅੱਗੇ ਡਰੇਨ ਆ, ਉਹ 'ਚ ਇੰਜਣ ਨਾਲ ਚੱਕ ਕੇ ਪਾਣੀ ਸਵੇਰੇ ਉਧਰੋਂ ਮੋਟਰ ਦਾ ਹੋ ਜਾਊਗਾ। ਲਾਈਟ ਕਾਫੀ ਆ ਰਹੀ ਆ ਤੇ ਆ ਡਰੇਨ 'ਚ ਪਾਣੀ ਖੜਾ, ਇੱਕ ਕਿੱਲਾ ਮੋਟਰ ਭਰ ਦੂਗੀ, ਇੱਕ ਡਰੇਨ ਨਾਲ ਭਰ ਕੇ ਸਵੇਰੇ ਹੀ ਕੱਦੂ ਕਰ ਦਾਂਗੇ, ਕਿਉਂਕਿ ਰਸਤਾ ਬੰਦ ਹੋਣ ਵਾਲਾ ਇਹਨੂੰ। ਆਹ ਦੇਖੋ, ਆਹ ਇਹ 'ਚ ਉੱਤਰੋਂ ਕਿਸੇ ਸ਼ਹਿਰ ਦਾ ਪਾਣੀ ਆਉਂਦਾ, ਅੰਬਾਲੇ ਸਾਈਡ ਤੋਂ, ਹਰਿਆਣੇ ਸਾਈਡ ਤੋਂ ਆ ਖੜੀ ਆ, ਤੇ ਪਾਣੀ ਵੀ ਬਹੁਤ ਸ਼ੁੱਧ ਹੈ। ਆ ਆਹ ਦਬੜੀ ਆ ਜਿਹੜੀ ਬੰਦੇ ਦੇ ਪੈਰਾਂ 'ਤੇ ਲੱਗਦੀ ਆ ਜਦੋਂ ਚੱਪਲ ਨਾ ਪਾਈ ਹੋਵੇ। ਉਹ ਕਿਸੇ ਦਾ ਇੰਜਣ ਪਿਆ ਉਲਟਿਆ, ਉਹ ਵੀ ਦਿਖਾਊਂਗਾ ਮੈਂ ਤੁਹਾਨੂੰ। ਆਹ ਡਰੇਨ ਉਹ ਉੱਥੋਂ ਤੱਕ ਜਾਂਦੀ ਆ। ਆਹ ਪਰ ਜ਼ਿਮੀਂਦਾਰ ਭਰਾਵਾਂ ਨੇ ਇੱਕ ਗੱਲ ਦੇਖੀ ਹੋਊਗੀ ਕਿ ਐਤਕੀ ਖੇਤਾਂ ਦੇ ਵਿੱਚ ਨਾ ਟਟੀਰੀਆਂ ਦੇ ਆਂਡੇ ਦੇਖਣ ਨੂੰ ਨਹੀਂ ਮਿਲੇ, ਪਤਾ ਨਹੀਂ ਕੀ ਚੱਕਰ ਸੀ, ਬਹੁਤ ਘੱਟ ਸੀ। ਆਹ ਦੇਖੋ, ਸਾਰਾ ਏਰੀਆ ਇਹ ਬਿਨਾਂ ਪਾਣੀ ਤੋਂ ਹੈ, ਨੇੜੇ ਤੇੜੇ ਕੋਈ ਮੋਟਰ ਨਹੀਂ, ਤੇ ਸਾਰਾ ਬਰਸਾਤ ਦੇ ਸਿਰ ਤੇ ਹੀ ਪਲ ਜਾਂਦਾ। ਜਿਹੜੇ ਬੰਦੇ ਹਿੰਮਤੀ ਹੁੰਦੇ ਨੇ ਉਹ ਇਹ ਡਰੇਨ ਤੋਂ ਪਾਣੀ ਚੱਕ ਲੈਂਦੇ ਨੇ, ਬਾਕੀ ਸਾਰਾ ਹੀ ਤਕਰੀਬਨ ਰੱਬ ਦੇ ਸਹਾਰੇ ਤੇ ਹੀ ਪਲ ਜਾਂਦਾ। ਉਹ ਮੇਰੇ ਚੱਪਲਾਂ ਨਾ ਪਾਣੀਆਂ ਹੈਗੀਆਂ ਨਹੀਂ, ਆਹ ਪੈਰਾਂ 'ਚ ਲੱਗਦੀ ਆ। ਆਹ ਦੇਖੋ, ਆਹ ਪੁਲ ਦੇਖੋ, ਪੁਲ, ਆਹ ਪੁਲ ਆ, ਸਕੀਮੀ ਬੰਦਿਆਂ ਨੇ ਪੁਲ ਬਣਾਇਆ ਹੋਇਆ। ਤੇ ਆਹ ਵਿਚਾਰਾ ਆਹ ਇੰਜਣ ਮੁੱਧਾ ਪਿਆ ਹੈ, ਦੇਖੋ, ਇਹਦੇ ਵਿਚਾਰੇ ਦੀ ਹਲੇ ਕੋਈ ਵੀ ਸੁਣਵਾਈ ਨਹੀਂ ਹੋਈ ਜਾਂ ਇਹਦੀ ਹਲੇ ਜ਼ਰੂਰਤ ਨਹੀਂ ਪਈ। ਆਹ ਦੇਖੋ ਸਾਲੇ ਪੌੜੀ ਨੁਮਾ ਖੇਤ ਛੱਤੀਸਗੜ੍ਹ ਵਾਂਗੂ। ਆਹ ਇੰਜਣ ਪੱਖਾ ਮੁੱਧਾ ਪਿਆ, ਜਦੋਂ ਇਹਦੀ ਅਗਲੇ ਨੂੰ ਜ਼ਰੂਰਤ ਪਊਗੀ ਅਗਲਾ ਪਾ ਕੇ ਤੇਲ ਇਹਨੂੰ ਹੈਂਡਲ ਮਾਰ ਲੂਗਾ। ਤੇ ਸ਼ਾਮ ਦੇ ਸਾਢੇ ਪੰਜ ਛੇ ਵੱਜ ਰਹੇ ਨੇ, ਪਰ ਗਰਮੀ ਉਨੀ ਆ। ਆਹ ਦੇਖੋ ਮਿੱਤਰੋ, ਤੋ ਥੋੜ੍ਹਾ ਥੋੜ੍ਹਾ ਪਾਣੀ ਆ ਜਿਹੜਾ ਉਹ ਡਰੇਨ 'ਚ ਚੱਲਦਾ। ਤੇ ਆ ਜਿਹੜੇ ਖੇਤ ਨੇ ਉਹ ਤੁਹਾਨੂੰ ਦਿਖਾਉਂਦਾ ਮੈਂ। ਆਹ ਡਰੇਨ ਦਾ ਢਾਹਾ ਹੋਣ ਕਰਕੇ ਤੇ ਸਰਕ ਜ਼ਮੀਨ ਸਰਕਾਰੀ ਹੋਣ ਕਰਕੇ ਕਿਸੇ ਨੇ ਬਹੁਤੀ ਗੌਰ ਨਹੀਂ ਕੀਤੀ। ਆਪਾਂ ਨੇ ਤਾਂ ਚਲੋ ਆਏ ਸਾਲ ਲੇਜ਼ਰ ਕਰਾ ਲਾਉਂਦੇ ਹਾਂ, ਇਸ ਵਾਰ ਬੋਲੀ ਲੇਟ ਹੋਣ ਕਰਕੇ ਵਾਹ ਨਹੀਂ ਹੋਈ ਤੇ ਰਸਤਾ ਨਹੀਂ ਸੀ, ਟਰੈਕਟਰ ਦੂਜੇ ਦੇ ਖੇਤ ਚੋਂ ਲੈ ਕੇ ਆਏ ਹਾਂ। ਇਸ ਕਰਕੇ ਸੁੱਕੇ 'ਚ ਹੀ ਹਲ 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 ਫੇਰ ਕੇ ਹੀ, ਸੁਹਾਗਾ ਫੇਰ ਕੇ ਪਾਣੀ ਫੇਰਨਾ ਪਊਗਾ, ਕਿਉਂਕਿ ਟਾਈਮ ਬਹੁਤ ਘੱਟ ਬਚਿਆ। ਅਗਲੇ ਖੇਤ ਵਾਲਾ ਕਹਿੰਦਾ ਨਾ ਰਸਤਾ ਬੰਦ ਕਰਨਾ ਵੀ ਮੈਨੂੰ ਵੀ ਕਾਹਲੀ ਆ। ਅੱਛਾ, ਇੱਕ ਹੋਰ ਗੱਲ ਆ, ਸਾਡੇ ਇਲਾਕੇ 'ਚ ਦਰਖਤ ਵੀ ਤਕਰੀਬਨ ਹਰ ਇੱਕ ਤਰ੍ਹਾਂ ਦੇ ਮਿਲਣਗੇ। ਆਹ ਦੇਖੋ, ਆਹ ਜੰਡ ਖੜਾ ਜੀ, ਜੰਡ, ਜਿਹਦੇ ਹੇਠਾਂ ਮਿਰਜ਼ਾ ਜੱਟ ਵੱਢਿਆ ਗਿਆ ਸੀ। ਇਹ ਜੰਡ ਦਾ ਦਰਖਤ ਹੈ ਜੀ। ਇਹ ਪੰਜਾਬ 'ਚ ਨਾ ਬਹੁਤ ਘੱਟ ਦੇਖਣ ਨੂੰ ਮਿਲਦਾ। ਆਹ ਦੇਖੋ ਜੰਡ, ਛੋਟਾ ਜਿਹਾ ਹੀ ਆ। ਆਹ ਉੱਚੇ ਨੀਵੇਂ ਖੇਤ, ਆਹ ਦੇਖੋ, ਇਹ ਸਾਰੇ ਉੱਚੇ ਨੀਵੇਂ, ਕਿਤੇ ਵਿੰਗਾ ਕੋਈ ਟੇਢਾ, ਮਤਲਬ ਕਿ ਕਰਾ ਮਾਰਿਆ ਹੀ ਨਹੀਂ। ਆ ਦੇਖੋ, ਆਹ ਸਾਰੇ ਉੱਚੇ ਨੀਵੇਂ ਖੇਤ ਨੇ। ਆਪਣਾ ਆਪਣੀ ਇੱਥੋਂ ਤੱਕ ਬਾਰਡਰ ਤੱਕ ਐਂਡ ਤੱਕ ਦੇਖਦੇ ਰਹੋ। ਤੁਹਾਨੂੰ ਜਿਹੜੇ ਜਿਹੜੇ ਸ਼ੇਰ ਨਾਲ ਆਪਾਂ ਪੈਂਤੀ ਚਾਲੀ ਕਿੱਲਿਆਂ ਦੀ ਖੇਤੀ ਕਰਦੇ ਹਾਂ, ਉਹ ਵੀ ਦਿਖਾਵਾਂਗੇ। ਤੇ ਬਹੁਤੇ ਜ਼ਿਮੀਂਦਾਰ ਭਰਾ ਬਿਨਾਂ ਮਤਲਬ ਤੋਂ ਹੀ ਫੋਰ ਬਾਈ ਫੋਰ ਚੱਕੀ ਫਿਰਦੇ ਨੇ, ਜਿਹਦਾ ਕੋਈ ਫਾਇਦਾ ਨਹੀਂ ਲੱਗਦਾ। ਆਹ ਦੇਖੋ, ਆਹ ਪਾਣੀ ਆ ਗਿਆ ਤੇ ਮੈਂ ਲਾਈਟ ਚੱਲ ਰਹੀ ਸੀ ਪਿੱਛੇ, ਜੀਰੀ 'ਚ ਪਾਣੀ ਫੁੱਲ ਸੀ, ਮੈਂ ਅੱਧਾ ਖੇਤ ਵਾਹ ਕੇ ਪਾਣੀ ਲਾਤਾ ਸੀ ਤੇ ਹੁਣ ਬਾਕੀ ਵਾਹ ਦਾਂਗੇ। ਤੇ ਤੁਹਾਨੂੰ ਟਰੈਕਟਰ ਵੀ ਦਿਖਾਵਾਂਗੇ, ਉਹ ਖੜਾ ਉਹ ਖੜਾ ਤੇ ਚਲਾ ਕੇ ਦਿਖਾਉਣਾ। ਸਾਰੇ ਦਿਨ ਸਾਰਾ ਦਿਨ ਕੀ ਇੱਕ ਵਾਰ ਟੈਂਕੀ ਭਰ ਕੇ ਅੱਧੀ ਜੀਰੀ ਲਵਾ ਦਿੰਦਾ ਪਤੰਦਰ, ਉਹ ਤੋਂ ਬਾਅਦ ਤੇਲ ਪਾਉਣਾ ਪੈਂਦਾ। ਇਹ ਦੇਖੋਗੇ, ਮੈਂ ਚਲਾ ਕੇ ਦਿਖਾਊਂਗਾ, ਕਿਉਂਕਿ ਜੀਰੀ ਵਾਲੇ ਸੀਜ਼ਨ ਦਾ ਤਕਰੀਬਨ ਮੈਂ ਤਾਂ ਐਂਡ ਕਰਤਾ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਪਾਣੀ ਵਧੀਆ। ਉਹ ਦੇਖੋ ਐ ਚੱਲ ਰਿਹਾ। ਤੇ ਆਹ ਖੜਾ ਜੀ, ਗਿਆਰਾਂ ਹਲ ਨੇ ਇਹਦੇ ਪਿੱਛੇ। ਆਹ ਦੇਖੋ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਪੰਜ ਸੌ ਰੁਪਏ ਦਾ, ਤੇ ਸੱਤਰ ਹਜ਼ਾਰ ਦਾ ਟਰੈਕਟਰ ਲਿਆ ਸੀ ਜੀ ਮੈਂ ਇਹ, ਜਿਹਦੇ ਨਾਲ ਸਾਰੀ ਖੇਤੀ ਕਰਦੇ ਆ। ਹੀਟਰਾਂ ਵਾਲਾ ਟਰੈਕਟਰ ਹੈ ਜੀ, ਹੀਟਰਾਂ ਵਾਲਾ। ਤੁਹਾਨੂੰ ਚਲਾ ਕੇ ਦਿਖਾਵਾਂ। ਆਹ ਗਿਆਰਾਂ ਦੇ ਹਲ ਨੇ। ਆਹ ਲੈ ਕੇ ਭੱਜਿਆ ਫਿਰਦਾ, ਕੋਈ ਕੁਛ ਕਹਿੰਦਾ, ਕੋਈ ਫੋਰ ਬਾਈ ਫੋਰ ਲਿਆਂਦਾ, ਕੋਈ ਦਸ ਲੱਖ ਦਾ ਟਰੈਕਟਰ, ਕੋਈ ਅੱਠ ਲੱਖ ਦਾ ਟਰੈਕਟਰ। ਆ ਲਓ, ਗਿਆਰਾਂ ਦੇ ਹਲ ਨੇ। ਆ ਲਓ, ਇਹਦੇ ਨਜ਼ਾਰੇ ਬੰਨ੍ਹ ਕੇ ਰੱਖਦਾ ਇਹ। ਆ ਲਓ, ਅਸੀਂ ਕੋਈ ਧੱਕਾ ਇਹਦੇ ਨਾਲ ਬਹੁਤਾ ਕਰਦੇ ਨਹੀਂ ਯਾਰ, ਵਧੀਆ ਟਰੈਕਟਰ। ਆ ਲਓ, ਇਹ ਮੋਟਰ ਚੱਲ ਰਹੀ ਆ, ਬਸ ਐਂ ਉਹ ਉਹਦੇ ਨਾਲ ਫੇਰ ਦੂੰਗਾ। ਤੇ ਉਹ ਦੇਖੋ, ਇਹ ਅੱਧਾ ਗਿੱਲਾ ਹੋ ਗਿਆ, ਚਲੋ ਮੈਂ ਫਟਾਫਟ ਵਾਹ ਦੂੰ ਇਹਨੂੰ ਵੀ। ਆਹ ਦੇਖੋ, ਇਹ ਹੁਣ ਲੀਕ ਪਾ ਦਾਂਗੇ, ਲੀਕ 'ਚ ਚਲੋ ਪਾਣੀ ਚਲਿਆ ਜਾਊਗਾ। ਥੋੜੇ ਥੋੜੇ ਜਿਹੇ ਲਾ ਕੇ ਹਲ ਫੇਰ ਦਾਂਗੇ ਤੇ ਕੱਲ ਨੂੰ ਇਹਦੀ ਕੱਦੂ ਹੋ ਜੂਗੀ। ਕੱਦੂ ਕੱਦੂ ਵੀ ਕੀ ਕਰਨੀ ਹੈ, ਸੁਹਾਗਾ ਮਾਰ ਦੇਣਾ। ਤੇ ਆਹ ਦੇਖੋ, ਇਹ ਪੰਜ ਸੌ ਰੁਪਏ ਦਾ ਮਿਊਜ਼ਿਕ ਸਿਸਟਮ ਲਾਇਆ ਸੀ, ਤਿੰਨ ਕੁ ਸਾਲ ਤਾਂ ਹੋ ਗਏ ਨੇ, ਚੌਥਾ ਸਾਲ ਚੱਲਦਾ, ਵਧੀਆ ਨਜ਼ਾਰੇ ਦਿੰਦਾ। ਸੱਤਰ ਹਜ਼ਾਰ ਦਾ ਟਰੈਕਟਰ ਤੇ ਪੰਜ ਸੌ ਰੁਪਏ ਦਾ ਮਿਊਜ਼ਿਕ ਸਿਸਟਮ, ਤੇ ਬੈਟਰੀ ਨਵੀਂ ਸੀ। ਬਾਕੀ ਦਿਖਾਉਣਾ ਤੁਹਾਨੂੰ ਮੈਂ ਇਹਦੀ ਪਰਫਾਰਮੈਂਸ।